ਸਾਡੇ ਅੰਮ੍ਰਿਤ ਅੰਮ੍ਰਿਤਸਰ ਪੁਲਿਸ ਦੇ ਐਸਪੀ ਸ਼੍ਰੀ ਵਿਮਨੂ ਰਾਣਾ ਜੀ ਨੂੰ ਮਿਲਣਾਂ ਦੇ ਆਧਾਰ ਤੇ ਕਿ ਕੁਝ ਵਿਅਕਤੀ ਪਾਕਿਸਤਾਨ ਪਾਰ ਆਰਡਰ ਤੋਂ ਨਸ਼ਾ ਲਿਆ ਕੇ ਇਥੇ ਅੰਮ੍ਰਿਤਸਰ ਦੇ ਵਿੱਚ ਸਪਲਾਈ ਕਰਨ ਦੀ ਤਾਕ ਦੇ ਵਿੱਚ ਨੇ ਉਹਦੇ ਆਧਾਰ ਤੇ ਇੱਕ ਕੇਸ ਕੇਸ ਦਰਜ ਕਰਕੇ ਉਹਨੂੰ ਫੋਲੋ ਅਪ ਕਰਕੇ ਇੱਕ ਜਿਹੜਾ ਵਿਅਕਤੀ ਆ ਲਖਵਿੰਦਰ ਸਿੰਘ ਉਰਫ ਲਖਾ ਖੇਮਕਰ ਨਿਵਾਸੀ ਤਰਨਤਾਰਨ ਉਹਨੂੰ ਉਥੋਂ ਖੇਮਕਰ ਤੋਂ ਜਾ ਕੇ ਕਾਬੂ ਕੀਤਾ ਉਹਨੂੰ ਜਿਹੜਾ ਐਡਵਾਂਸ ਸੀ ਜਿਹੜੀ ਉਹਦੇ ਕੋਲੋਂ 5 ਕਿਲੋ ਜਿਹੜੀ ਹੀਰੋਇਨ ਇੱਕ ਮੋਟਰਸਾਈਕਲ ਤੇ ਮੋਬਾਈਲ ਫੋਨ ਬਰਾਮਦ ਕੀਤਾ ਇਸ ਤਰ੍ਹਾਂ ਜਿਹੜੀ ਇੱਕ ਵਿਰੋਧੀ ਦੇਸ਼ ਦੇ ਵਿਰੋਧੀ ਦੇਸ਼ ਦੀ ਜਿਹੜੀ ਸਾਡੇ ਸਾਡੇ ਦੇਸ਼ ਵਿੱਚ ਜਿਹੜੀ ਹੀਰੋਇਨ ਨੂੰ ਸਪਲਾਈ ਕਰਨ ਦਾ ਜਿਹੜਾ ਉਹ ਕੋਸ਼ਿਸ਼ ਸੀ ਉਹਨੂੰ ਨਾਕਾਮ ਕੀਤਾ ਤੇ ਉਹਨੂੰ ਅੰਮ੍ਰਿਤਸਰ ਦੇ ਆਉਣ ਤੋਂ ਪਹਿਲਾਂ ਹੀ ਉੱਥੇ ਕਾਬੂ ਕਰਕੇ ਉਹਦੀ ਜਿਹੜੀ ਤਫ਼ਤੀਸ਼ ਕੀਤੀ ਜਾ ਰਹੀ ਹੈ ਕਿ ਕਿੰਨਾਂ ਕਦੋਂ ਕਿਹੜੀ ਜਗ੍ਹਾ ਤੋਂ ਪਰ ਅਮਨ ਦੀ ਗੱਲ ਹੈ ਅਮਨ ਦੀ ਕੇਮ ਕਰਨ ਬਾਰਡਰ ਤੋਂ ਉਰਲੇ ਪਾਸੇ ਬਾਰਡਰ ਦੇ ਨਾਲ ਹੀ ਆ ਬਾਰਡਰ ਤੋਰੇ ਹੈਗਾ ਜੀ ਸਰ ਇਹ ਕਿਹੜੇ ਇਫਆਈਆ ਦਾ ਜਰਾ ਜੀ ਮਾਮਲਾ ਹੈ ਜੀ ਇਹ ਵੀ ਇਫਆਈਆ ਦਾ ਹਿੱਸਾ ਹੀ ਹੈ ਇਹ ਨਵੀਂ ਇਫਆਈਆ ਦਰਜ ਹੋਈ ਜੀ 130 ਨੰਬਰ ਇਫਆਈਆ ਇਹ ਕੱਲ ਦਰਜ ਹੋਈ ਆ 21 23 25 61 ਐਨਡੀਪੀਐਸਫ थाना اسلامਾਬਾਦ ਦਾ ਮਤਲਬ ਇਹ ਕਿ ਜੇ ਕੋਈ ਪਾਕਿਸਤਾਨ ਪਲੇਸ ਹੋਵੇ ਉਹ ਲੋਆ ਇਹ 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 ਪਾਕਿਸਤਾਨ ਤੋਂ ਅਲੀ ਅਲੀ ਨਾਮੀ ਸਮਗਲ ਰਿਹਾ ਹੈਗਾ ਜੀ ਔਰ ਉਹ ਉਹਨੇ ਉਹਨੇ ਸਪਲਾਈ ਕੀਤੀ ਸਰ ਇਸ ਮਾਰਕੀਟ ਦੇ ਵਿੱਚ ਕਿੰਨੀ ਹੈ ਮਾਰਕੀਟ ਵੈਲਿਊ ਅਸੀਂ ਮਾਰਕੀਟ ਵੈਲਿਊ ਨੂੰ ਦੇਖਦੇ ਮਾਰਕੀਟ ਵੈਲਿਊ ਇੱਥੇ ਦੀ ਹੋਰ ਆ ਅਮਰੀਕਾ ਦੀ ਹੋਰ ਆ ਕਿਤੇ ਦੀ ਹੋਰ ਆ ਸਾਡੇ ਲਈ ਜਿਹੜਾ ਨਸ਼ਾ ਦਾ ਨਸ਼ਾ ਆਦੀ ਦੀ ਇਹਨੂੰ ਕੋਈ ਸਪਲਾਈ ਕਰਕੇ ਨਾ ਇਹਦੇ ਕੋਈ ਮੁੱਲ ਪਾਉਣਾ ਤੇ ਨਾ ਵੇਚਣਾ ਅਸੀਂ ਡਿਸਟਰਾਏ ਕਰਨਾ ਸਾਡੇ ਲਈ ਮਾਰਕੀਟ ਵੈਲਿਊ ਦੀ ਕਮੈਂਟ ਕਰਨੀ ਬਾਕੀ ਜੀ ਸਰ ਇਹ ਕੇ ਆਇਤਾ ਦੋਸੀ ਇੱਕ ਸਤਰੀ ਨੂੰ ਆਈ ਸੀ ਸਰ ਕਿਤੇ ਪਹੁੰਚ ਗਈ ਸੀ ਸੁਪਰ ਜਾ ਇੱਕ ਇੱਕ ਕੱਲ ਆਈ ਸੀ ਤੇ ਅਮਰਸਰ ਹੋਣੀ ਸੀ ਜੀ ਅਮਰ ਸ਼ਹਿਰ ਤੋਂ ਅੱਗੇ ਆ ਕੇ ਇਨਨਾਂ ਨੇ ਗਾਂ ਪੈਡਲਰਸ ਦੇ ਰਾਹੀਂ ਕਿਹਨੂੰ ਸਪਲਾਈ ਕਰਨੀ ਸੀ ਕੀ ਕਰਨੀ ਸੀ ਦੈਟ ਵਿਲ ਬੀ ਡਿਸਕਸਡ ਇਨ ਇਨਵੈਸਟੀਗੇਸ਼ਨ ਸਰ ਆਈਟ ਰੋਂਦਾ ਹੀ ਆਈਏ ਹਾਂਜੀ ਆਈਟ ਰੋਂਦਾ ਉਹ ਦੇਖ ਵੰਡ ਤਾਂ ਹੀ ਹੋਏ ਬੰਦੇ ਜਿਨ੍ਹਾਂ ਨੂੰ ਸਪਲਾਈ ਕਰਨੀ ਸੀ ਉਹ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ ਸੌਰੀ ਵੀ ਕਾਂਟ ਡਿਸਕਸ ਕਰੀਏ ਭਾਈ ਨਾ ਖਾ ਪਹਿਲੇ ਹੈ ਕਿ ਕੇਸ ਗੱਲ ਚ ਇਹਦੇ ਖਿਲਾਫ ਪਹਿਲਾਂ ਕੁਦਰਤ ਤੇ ਲੋਕ ਸਭ ਕੋ ਵੀ ਦੇਸ਼ੀ ਵਿਦੇਸ਼ੀ ਲਿੰਕ ਕੋਈ ਵਿਦੇਸ਼ੀ ਲਿੰਕ ਹੀ ਹੈ ਨਾ ਪਾਕਿਸਤਾਨ ਦਾ ਜਿਹੜਾ ਬੰਦਾ ਹੈਗਾ ਅਲੀ ਆ ਵਿਦੇਸ਼ੀ ਲਿੰਕ ਹੀ ਆ ਇੱਕ ਜਬਾਰਦਸਤ ਗੁੰਮਾਰ ਕਰਵਾ ਤੇ ਨਾ ਕਰਦੇ ਕਿ ਲੱਛ ਰਹੀ ਮੇਰਾ ਬੈਠਣ ਵਾਲਾ ਬੰਦੇ ਨਹੀਂ ਨੰਬਰ ਆਉਂਦੇ ਨਹੀਂ ਨਹੀਂ ਲੰਡੇ ਦਾ ਇਹਦੇ ਕੋਈ ਨਹੀਂ ਹੈਗਾ ਸਿਰਫ ਉਹ ਅਲੀ ਦਾ ਹੀ ਲਿੰਕ ਹੈਗਾ ਉਹ ਜਿਹੜਾ ਬਰੇਸ਼ੀ ਲਿੰਕ ਹੀ ਆ ਸਰ ਇਹਦਾ ਬੈਕਗਰਾਉਂਡ ਕੀ ਹੈ ਕੰਮ ਤੋਂ ਨਹੀਂ ਕਰਦੇ ਇਹ ਇੰਜ ਕੀ ਹੈ ਇਹ ਮਜ਼ਦੂਰੀ ਦਾ ਕੰਮ ਕਰਦਾ ਪੰਜ 6 ਲੱਖਾਂ ਪੜਿਆ ਹੋਆ ਇਹਨੂੰ ਜਿਹੜੇ ਪਾਕਿਸਤਾਨ ਦੇ ਜਿਹੜੇ ਬੰਦੇ ਨੇ ਉਹ ਜਿਹੇ ਬੰਦਿਆਂ ਨੂੰ ਯੂਜ਼ ਕਰ ਲੈਂਦੇ ਨੇ ਉਹ ਯੂਜ਼ ਕਰਕੇ ਆਪਣੇ ਤਰੀਕੇ ਨਾਲ ਆਪਣਾ ਕੰਮ ਕਰਦੇ ਇਹਦੇ ਕੋਲ ਕੋਈ ਪਹਿਲਾਂ ਮਕਦਮਾ ਨਹੀਂ ਸਰ ਇਹ ਲਿੰਕ ਇਹਦੇ ਲਿੰਕ ਦੀ ਚਾਹੀਦੀ ਹੈ ਹੈ ਜੀ ਇਹਦੇ ਲਿੰਕ ਦੀ ਚਾਹੀਦੀ ਹੈ ਲਿੰਕ ਜਿਹੜਾ ਮਤਲਬ ਉਹਦੇ ਤੋਂ ਉਹਦੇ ਨਾਲ ਜਿਹੜਾ ਮਿਲਿਆ ਅਲੀ ਜਿਹੜਾ ਫੋਰਮ ਪਾਕਿਸਤਾਨ ਚ ਬੈਠਾ ਹੈ ਇੰਡੀਆ ਦਾ ਅਮਰਸਰ ਦੇ ਬੰਦੇ ਹੈਗੇ ਨੇ ਉਹਨੂੰ ਰੈਡੀਫਾਈ ਕਰਾਂਗੇ ਉਹ ਬੈਕਵਰਡ ਫਾਰਵਰਡ ਲਿੰਕੇਜ ਇਨਵੈਸਟੀਗੇਸ਼ਨ ਦੇ ਨਾਲ ਜੋ ਬੀ ਸਟੈਬਲਿਸ਼ ਹੋਊਗਾ ਉਹਨੂੰ ਫਿਰ ਅੱਗੇ ਕਰਾਂਗੇ ਸਰ ਪਹਿਲਾਂ ਵੀ ਕੋਈ ਕਨਸਾਈਨਮੈਂਟ ਮਗਵਾ ਚੁੱਕਾ ਹੀ ਆ ਜੀ ਕੋਈ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਫਿਲਿਪ ਕੀ ਪਾਈ ਸੀ ਜਿਹੜਾ ਗਲੋਬਲ ਨਾਲ ਕਰੀਏ ਉਹਦੇ ਨਾਲ ਦਾ ਫੋਟਾ ਲੱਗਣੀ ਇਹ ਇਹ ਡਿਫਰੈਂਟ ਹੈ ਸਰ ਤੁਸੀਂ ਇਹ ਕੰਮ ਕਰਿਆ ਸੀ ਇਹ ਇਨਵੈਸਟੀਗੇਸ਼ਨ ਜਿਹਨੂੰ ਇੰਟਰੋਗੇਟ ਕਰਾਂਗੇ ਜੀ ਅਸੀਂ ਇਹਨੂੰ ਹੁਣੇ ਫੜਿਆ ਫਸਟ ਟਾਈਮ ਫੜਿਆ ਤੇ ਪਹਿਲਾਂ ਕੋਈ ਐਨਡੀ ਦਾ ਪਰਚਾ ਵੀ ਨਹੀਂ ਹੈ ਇਹਦਾ ਕ੍ਰਿਮੀਨਲ ਰਿਕਾਰਡ ਵੀ ਨਹੀਂ ਹੈ ਤੇ ਉਹ ਚੈੱਕ ਕਰਾਂਗੇ ਇਸ ਤੋਂ ਇਸ ਤੋਂ ਇਲਾਵਾ ਮੈਂ ਤੁਹਾਡੀ ਜਾਣਕਾਰੀ ਇਹ ਦੱਸਾਂ ਪਿਛਲੇ 3-4 ਦਿਨ ਪਹਿਲਾਂ ਸਾਡੇ ਦੋ ਦੋਸ਼ੀ ਸੀ ਜਿਹੜੇ ਚੋਰੀ 'ਚ ਫੜੇ ਹੋਏ ਸੀ ਉਹਨਾਂ ਨੂੰ ਰਿਕਵਰੀ ਕਰ ਲਈ ਅਮਰਸਰ ਦੀ ਪੁਲਿਸ ਆ ਜਿਹੜੀ ਉਹ ਬਿਆਸ ਲੈ ਕੇ ਗਏ ਸੀ ਉਥੇ ਉਹ ਸਾਡੇ ਹੀ ਕਰਮਚਾਰੀ ਦੇ ਹਮਲਾ ਕਰਕੇ ਦੋ ਬੰਦੇ ਸੀ ਇੱਕ ਬੰਦੇ ਤੇ ਹਮਲਾ ਕਰਕੇ ਉਦੋਂ ਕਾਰ ਹੋ ਗਏ ਦੋਨੇ ਬੰਦੇ ਭੱਜ ਗਏ ਸੀਗੇ ਉਹ ਦੋਨੇ ਬੰਦੇ ਦੋਸ਼ੀ ਮਨਦੀਪ ਸਿੰਘ ਤੇ ਦੋਸ਼ੀ ਇਸਤਰਾਮ ਸਿੰਘ ਉਹਨਾਂ ਨੂੰ ਅਸੀਂ ਕਾਬੂ ਕਰ ਲਿਆ ਉਹਨਾਂ ਦੇ ਖਿਲਾਫ 307 ਦਾ ਬਿਆਸ ਵਿੱਚ ਬੱਚਾ ਦਰਜਾ ਤੇ ਉਹਨਾਂ ਦੇ ਖਿਲਾਫ ਜਿਹੜੀ ਬੰਦੀ ਕਾਰਵਾਈ ਕਰਕੇ ਉਹਨੂੰ ਦੁਆਰਾ ਜੇਲ੍ਹ ਭੇਜਿਆ ਸਰ ਇਹਨਾਂ ਕਾਬੂ ਕੀਤਾ ਇਹਨਾਂ ਨੂੰ ਜਿਹੜੇ ਬੜੀ ਬਸਤੀ ਜੀਨਾਂ ਨੂੰ ਅਸੀਂ ਰੂਰਲ ਅਮਸਾ ਦੇ ਏਰੀਆ ਜੰਡੇਆਲਾ ਦੇ ਨਾਲੋਂ ਤੋਂ ਬਾਪੂ ਕਿਥਾਗਾ ਕਿ ਅਸੀਂ ਕਮਿਸ਼ਨਰਟ ਪੁਲਿਸ ਨੇ ਐਫਰਟ ਕਰਕੇ ਜਿਹੜੇ ਬੰਦੇ ਭੇਜੇ ਸੀ ਉਹਨਾਂ ਨੂੰ ਵਾਪਸ ਲਿਆ। ਤੇ ਨਾਲ ਸਭ ਨਸ਼ਾ ਵਿਭਾਗ ਜਿਹੜੇ ਨੇ ਪ੍ਰੋਪਰਟੀ ਬਣਾਈ ਹੈ ਉਸ ਦਾ ਕੁਝ ਹਾਂਜੀ ਜੋ ਜੋ ਵੀ ਪ੍ਰੋਪਰਟੀ ਬਣੇਗੀ ਉਹਨੂੰ ਅਸੀਂ ਕਾਨੂੰਨ ਤਹਿਤ ਜਾਬਤੇ ਅਨਸਾਰ ਨੂੰ ਅਸੀਂ ਕਬਜ਼ਾ ਕਰੀਏ। ਸਭ ਦੇ ਕਾਲ ਕਰੋ ਲੋਟ ਪੋਦੀ ਤੁਸੀਂ ਪਹਿਲਾਂ ਹੀ ਹੱਲ ਮਸਲਾ ਕੀਤਾ ਉਹਦੇ ਵਿੱਚ ਮੈਂ ਕੋਲ ਫਾਲੋਅ ਅਪ ਕੀਤਾ ਕੁਝ ਸਰ ਕੁਈ ਰਾਸਤਰੀ ਦੋ ਬੰਦੇ ਬੋਲਦੇ ਸੀ ਜਿਹੜਾ ਕਰਦੇ ਉਹ ਲੱਗੇ ਹੋਏ ਹੈ ਜੀ ਇਨਵੈਸਟੀਗੇਸ਼ਨ ਜਾਰੀ ਹੈ ਲੱਗੇ ਹੋਏ ਆ ਜਦੋਂ ਵੀ ਕੋਈ ਉਹਦੇ ਐਡਵਾਂਸ ਤੋਂ ਸੂਚਨਾ ਮਿਲੂਗੀ ਤੁਹਾਨੂੰ ਕੋਈ ਨਾ ਕਸੀ ਇੱਕ ਦੋ ਕੁੜੀਆਂ ਬੋਲ ਰਹੀ ਜੀ ਨਹੀਂ ਉਹ ਨਹੀਂ ਅਰੈ